They are really sick and tired of failed N D P policies, both provincially. That's because of the failed policies of the federal. Uh, Premier Danielle Smith the fifty-three percent uh, uh, rate ਹੈਗਾ ਜੀ ਪਿਛਲੇ ਦੋ ਸਾਲ ਤੋਂ। It's unheard of, not only in in Alberta but even nationally and internationally. People are sick and tired of wait times. ਕਿ ਅਸੀਂ ਜਿਹੜੇ ਸਾਡੇ ਲੋਕ ਹੈਗੇ ਆ ਨਾ ਜੀ, ਉਹਨਾਂ ਦੀ ਟੇਕ ਕੇਅਰ ਕਿੱਦਾਂ ਕਰਨੀ ਆ। Me as a parent, me as a former school teacher, fundamentally believe that raising children is first and foremost parental responsibility.
Naresh ji, ਇਹ ਜਿਹੜੀ ਇਲੈਕਸ਼ਨ ਕੈਂਪੇਨ ਚੱਲ ਰਹੀ ਆ ਹੁਣ ਆਪਣੀ ਐਮਐਲਏ ਲਈ, ਇਹ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ? ਕਿਉਂਕਿ ਪਹਿਲਾਂ ਤੁਸੀਂ ਫੈਡਰਲ ਇਲੈਕਸ਼ਨ ਲਈ ਵੀ ਕੈਂਪੇਨ ਰਨ ਕੀਤੀ ਆ ਤੇ ਹੁਣ ਫੇਰ ਦੁਬਾਰਾ ਕੈਂਪੇਨ ਆਰੰਭੀ ਆ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਦੇਖੋ ਜੀ ਦੇਖੋ ਜੀ, ਬਹੁਤ ਹੀ ਵਧੀਆ ਮਹਿਸੂਸ ਹੋ ਰਿਹਾ ਜੀ। ਡੋਰਸ ਦੇ ਉੱਤੇ ਬਹੁਤ ਹੀ ਪੋਜ਼ਿਟਿਵ ਰਿਸਪੌਂਸ ਹੈ ਜੀ ਔਰ ਜੋ ਜਨਤਾ ਨਾ ਜੀ ਐਡਮਿੰਟਨ ਐਲਰਸਲੀ, ਜੋ ਵੋਟਰਸ ਐਡਮਿੰਟਨ ਐਲਰਸਲੀ ਤੇ ਹੈਗੇ ਆ ਨਾ ਜੀ, they are really sick and tired of failed N D P policies, both provincially and uh, N D P and Liberal ਜਿਹੜਾ coalition ਪਿਛਲੇ ਦਸ ਸਾਲ ਦੇ ਤੋਂ ਚੱਲਦਾ ਆ ਰਿਹਾ ਨਾ ਜੀ, people are absolutely sick and tired of it. ਤੁਸੀਂ ਦੇਖ ਚੁੱਕੇ ਆ ਵੀ ਜੋ ਰਿਜ਼ਲਟ ਫੈਡਰਲ ਦੇ ਤੁਸੀਂ ਮੈਂਸ਼ਨ ਕੀਤਾ ਜੀ, it's disaster ਔਰ ਲੋਕ ਬਹੁਤ ਹੀ ਉਤਸ਼ਾਹਤ ਆ ਵੀ for good governance. Uh, they're focused on education, they're focused on healthcare, they're focused on preventative healthcare, they're focused on making sure that law and order is in place, ਕਿਉਂਕਿ ਜੋ ਤੁਸੀਂ ਦੇਖ ਰਹੇ ਹੈਗੇ ਜੀ, crime is probably at its, its uh, all-time high. That's because of the failed policies of the federal ਜਿਹੜਾ ਆਪਾਂ ਕੋਲੀਸ਼ਨ ਦੀ ਗੱਲਬਾਤ ਕੀਤੀ ਹੈ ਜੀ। ਸੋ ਇਸ ਕੰਸਟੀਚੁਐਂਸੀ ਦੇ ਵਿੱਚ ਜੋ ਅਸੀਂ ਡੋਰਸ ਦੇ ਉੱਪਰ ਜਾਂਦੇ ਆ ਨਾ ਜੀ, ਬਹੁਤ ਹੀ ਉਤਸ਼ਾਹ ਮੈਨੂੰ ਦੇਖਣ ਨੂੰ ਮਿਲਦਾ।
ਅ, ਨਰੇਸ਼ ਜੀ, ਦੇਖੋ, ਜਦੋਂ ਸਰਕਾਰ ਅ, ਤੁਹਾਡੀ ਬਣ ਜਾਂਦੀ ਆ, ਅ, ਉਦੋਂ ਬਾਅਦ ਕਿਉਂਕਿ ਤੁਸੀਂ ਸਰਕਾਰ ਦੇ ਵਿੱਚ ਵੀ ਰਹੇ ਆ, ਅ, ਜਿਹੜੀਆਂ ਪਾਲਿਸੀ ਦੀ ਤੁਸੀਂ ਹੁਣ ਗੱਲ ਕਰ ਰਹੇ ਆ, ਕੀ ਉਦੋਂ ਸਭ ਕੁਝ ਠੀਕ ਸੀਗਾ?
ਦੇਖੋ, ਅਸੀਂ ਇੱਕ as a as a former M L A, ਜੋ ਦੋ ਹਜ਼ਾਰ ਅੱਠ ਤੋਂ ਲੈ ਕੇ ਪੰਦਰਾਂ ਤੱਕ ਅਸੀਂ ਮੈਂ ਉਹਦੇ ਵਿੱਚ ਰਿਹਾ ਜੀ ਸਰਕਾਰ ਦੇ ਵਿੱਚ। ਉਸ ਟਾਈਮ ਤੇ ਮੈਨੂੰ ਮਿਨਿਸਟਰ ਦੇ ਲਈ ਐਜ਼ ਅ ਮਿਨਿਸਟਰ ਵੀ ਕੰਮ ਕਰਨ ਦਾ ਮੌਕਾ ਮਿਲਿਆ ਜੀ ਔਰ ਮੈਂ ਜੀ ਜਾਨ ਦੇ ਨਾਲ ਕੰਮਕਾਰ ਕੀਤਾ। ਅਗਰ ਤੁਸੀਂ ਗੱਲਬਾਤ ਕਰਦੇ ਹਾਂ ਜੀ, what are some of the changes, ਜੇ ਮੈਂ ਜਿੱਤ ਕੇ ਜਾਣਾ ਕੀ ਲੈ ਕੇ ਆ ਸਕਦਾ, ਮੇਰੀ ਜਿਹੜੀ ਕਮਿਟਮੈਂਟ ਪਹਿਲਾਂ ਵੀ ਇਹੀ ਸੀ ਵੀ ਮੈਂ ਜੀ ਜਾਨ ਦੇ ਨਾਲ ਹੈਲਪ ਕੀਤੀ ਹੈ ਜੀ ਕੰਸਟੀਚੁਐਂਸੀ ਦੀ ਔਰ ਉਸ ਹੀ ਜੀ ਜਾਨ ਦੇ ਨਾਲ ਫਿਰ not only Edmonton ਐਲਰਸਲੀ, ਹੁਣ ਸਾਰੇ ਐਡਮਿੰਟਨ ਨੂੰ ਇੱਕ ਰੀਲੀ ਗੋਲਡਨ ਓਪਰਚੁਨਿਟੀ ਆ ਵੀ ਅਸੀਂ ਗਵਰਨਮੈਂਟ ਦੇ ਟੇਬਲ ਦੇ ਉੱਪਰ ਸਾਡੀ ਇੱਕ ਸੀਟ ਹੋਵੇ ਔਰ ਇੱਕ ਸਾਡੀ ਆਵਾਜ਼ ਹੋਵੇ ਜਿਹੜੀ ਮੈਂ ਅੱਗੇ ਬਣ ਕੇ ਜਾਊਂਗਾ।
ਉਹ ਤੇ ਅਸੀਂ ਸਾਰੇ ਆਸ ਕਰਦੇ ਹਾਂ ਜੀ। ਅਹ ਪਰ ਮੈਂ ਜਿਹੜੀ ਗੱਲ ਇਹ ਪੁੱਛੀ ਆ ਵੀ ਇੰਡੀਵਿਜੂਅਲੀ ਤੇ ਤੁਹਾਡੀ ਅਹ ਲੋਕੀ ਅਹ ਅੱਗੇ ਵੀ ਸਿਫਤ ਕਰਦੇ ਸੀ ਅਹ ਕੰਮ ਕਾਰ ਕਰਨ ਦੀ, ਪਰ ਜਦੋਂ ਆਪਾਂ ਸਰਕਾਰ ਨੂੰ ਐਜ਼ ਏ ਓਵਰਆਲ ਗੱਲ ਕਰਦੇ ਹਾਂ ਤੇ ਸਰਕਾਰ ਤੋਂ ਲੋਕ ਖੁਸ਼ ਸੀਗੇ ਜੀ?
ਦੇਖੋ, ਸਰਕਾਰ ਬਾਈ ਐਂਡ ਲਾਰਜ, ਤੁਸੀਂ ਅੱਜ ਦੀ ਡੇਟ ਦੇ ਵਿੱਚ ਪੋਲਿੰਗ ਦੇਖ ਲਓ, ਆ ਪਿਛਲੇ ਹਫਤੇ ਹੀ ਰਿਲੀਜ਼ ਹੋਈ ਆ, ਪ੍ਰੀਮੀਅਰ ਡੈਨੀਅਲ ਸਮਿਥ ਦੀ ਤਿਰਵੰਜਾ ਪਰਸੈਂਟ ਰੇਟ ਹੈਗਾ ਜੀ। ਪਿਛਲੇ ਦੋ ਸਾਲ ਤੋਂ it's ਅਨਹਰਡ ਆਫ ਕਿ ਕਿਸੇ ਲੀਡਰ ਦਾ ਇੰਨੀ ਇੰਨਾ ਵਾਸਟ ਮੈਜੋਰਟੀ ਦੇ ਨਾਲ ਦੋ ਸਾਲ ਮਗਰੋਂ ਜਿੱਤਣ ਤੋਂ ਬਾਅਦ ਵੀ ਇੰਨੀ ਉਹ ਲੀਡ ਦੇ ਨਾਲ ਲੀਡ ਕਰ ਰਹੀ ਆ। ਸੋ ਕਿਤੇ ਨਾ ਕਿਤੇ ਤਾਂ ਲੋਕ ਹੈਪੀ ਹੈਗੇ ਆ ਨਾ ਜੀ, ਜੋ ਉਹ ਕ- ਕੰਮ ਕਰ ਰਹੀ ਆ, ਜੋ ਅਲਬਰਟਾ ਨੂੰ ਰੈਪਰੈਜ਼ੈਂਟ ਕਰ ਰਹੀ ਆ, not only in in Alberta but even nationally and internationally। ਲੋਕ ਕਿਤੇ ਨਾ ਕਿਤੇ ਤਾਂ ਹੈਪੀ ਹੈਗੇ ਆ। ਔਰ ਇਹ ਨਹੀਂ ਹੈਗਾ ਵੀ ਇਹ ਆਪਾਂ ਆਈਪੀਆਰ ਪੋਲਿੰਗ ਦੀ ਗੱਲ ਕਰਦੇ ਹਾਂ, this is done by a very reputable pollster ਜਿਨ੍ਹਾਂ ਨੇ ਰਿਲੀਜ਼ ਕੀਤਾ। ਸੋ ਲੋਕ ਹੈਪੀ ਹੈ ਹੀ ਤਾਂ ਇੰਨੀ ਹਾਈ ਉਹਨੂੰ ਇਹ ਰੇਟਿੰਗਸ ਮਿਲ ਰਹੀਆਂ।
ਅੱਛਾ, ਇੱਕ ਮੇਰਾ ਆਖਰੀ ਸਵਾਲ ਇਹ ਆ ਅਹ, ਭਾਰਦਵਾਜ ਸਾਹਿਬ, ਇਸ ਕਾਂਸਟੀਚੁਐਂਸੀ ਪਾਰਟਿਕੂਲਰਲੀ ਜਾਂ ਉੱਦਾਂ ਤੁਹਾਨੂੰ ਕਿਵੇਂ ਲੱਗਦਾ ਵੀ ਕਿਹੜੇ ਮੁੱਦੇ ਹੈਗੇ ਜਿਹੜੇ ਲੋਕਾਂ 'ਚ ਭਾਰੂ ਨੇ?
ਦੇਖੋ, ਹੈਲਥ ਕੇਅਰ is a ਮੁੱਦਾ ਹੈਗਾ ਜੀ ਜਿਹੜਾ ਅਸੀਂ ਡੋਰਸ ਦੇ ਉੱਤੇ ਸਾਨੂੰ ਅ, ਸੁਣਨ ਨੂੰ ਮਿਲ ਰਿਹਾ ਜੀ।
ਨਵਾਂ ਹਸਪਤਾਲ ਬਣਾਉਣ ਦੀ ਗੱਲ?
People are sick and tired of wait times. ਪੁੱਛਦੇ ਆ ਜੀ, ਅਹ, ਤੁਹਾਨੂੰ ਪੁੱਛਦੇ ਵੀ ਹੈਲਥ ਕੇਅਰ ਦੇ ਵਿੱਚ ਸਾਨੂੰ ਬਹੁਤ ਬਹੁਤ ਟਾਈਮ ਜਾ ਕੇ ਵੇਟ ਕਰਨੀ ਪੈਂਦੀ ਹੈ, ਤੁਸੀਂ ਕੀ ਕਰੋਗੇ, ਤੁਹਾਡੀ ਸਰਕਾਰ ਕੀ ਕਰੇਗੀ? ਐਜੂਕੇਸ਼ਨ is issue ਜਿਹੜਾ ਡੋਰਸ ਦੇ ਉੱਤੇ ਆਉਂਦਾ। So let's talk about health care. Health care ਦੇ ਉੱਤੇ ਜਿਹੜੀ ਯੂਸੀਪੀ ਦੀ ਸਰਕਾਰ ਹੈਗੀ ਹੈ ਨਾ ਜੀ, ਕਰੰਟ ਸਰਕਾਰ ਹੈਗੀ ਹੈ, they are focused on primary care networks and primary care and preventative maintenance, meaning uh, preventative health, I should say, ਵੀ ਉਹਦੇ ਵਿੱਚ ਉਹ ਕਰ ਰਹੇ ਵੀ ਅਗਰ ਤੁਹਾਨੂੰ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਅਸੀਂ ਹੈਲਥੀ ਰੱਖ ਸਕਦੇ ਹਾਂ, ਉਹ ਤੁਹਾਨੂੰ ਰੱਖੀਏ। ਅਲਟੀਮੇਟਲੀ ਆਬਜੈਕਟਿਵ ਭਾਜੀ ਹੈਜ਼ ਟੂ ਬੀ ਵੀ ਅਸੀਂ ਜਿਹੜੇ ਸਾਡੇ ਲੋਕ ਹੈਗੇ ਆ ਨਾ ਜੀ, ਉਹਨਾਂ ਦੀ ਟੇਕ ਕੇਅਰ ਕਿੱਦਾਂ ਕਰਨੀ ਆ। ਵੈਦਰ it's ਜੋ ਅਗਰ ਤੁਸੀਂ ਹੈਲਥੀ ਆ, ਤੁਸੀਂ ਹਸਪੀਟਲ ਜਾਣਾ ਹੀ ਨਹੀਂ। ਅਗਰ ਆਪਾਂ ਨਰਸ ਪ੍ਰੈਕਟੀਸ਼ਨਰਸ ਸਾਡੇ ਕੋਲ ਹੈਗੇ ਆ, ਅਲਾਉਇੰਗ ਪੀਪਲ, ਜਿਹੜੇ ਸਾਡੇ ਮੈਡੀਕਲ ਪ੍ਰੋਫੈਸ਼ਨਲਸ ਆ ਨਾ ਜੀ, allowing them to practice full scope of their credentials। ਅਸੀਂ ਮੈਂ ਪਹਿਲਾਂ ਵੀ ਇਸ ਕੰਮ ਲਈ ਐਡਵੋਕੇਟ ਕੀਤਾ, I'm doing that again. But whether that requires recognition of foreign credentials, absolutely, I'm a huge proponent of that. ਜੇ ਅਗਰ ਆਪਾਂ ਐਜੂਕੇਸ਼ਨ ਦੀ ਗੱਲ ਕਰਦੇ ਹਾਂ ਨਾ ਜੀ, ਤੁਸੀਂ ਹੁਣ ਰੀਸੈਂਟਲੀ ਮੀਡੀਆ ਦੇ ਵਿੱਚ ਦੇਖਿਆ ਵੀ ਇਹਨਾਂ ਨੂੰ ਸੈਕਸ਼ੂਅਲੀ ਐਕਸਪਲਿਸਿਟ ਜਿਹੜੀ ਬੁੱਕਸ ਮਿਲ ਰਹੀਆਂ ਪਬਲਿਕ ਸਕੂਲਸ ਦੇ ਵਿੱਚ, ਲਾਇਬ੍ਰੇਰੀਜ਼ ਦੇ ਵਿੱਚ, ਜਿਹੜੇ ਕਿ me as a parent, me as a former school teacher fundamentally believe that raising children is first and foremost parental responsibility, ਔਰ ਉਹਨਾਂ ਨੂੰ ਏਜ ਅਪਰੋਪਰੀਏਟ ਮਟੀਰੀਅਲ ਜਿਹੜਾ ਹੈਗਾ ਨਾ ਜੀ, ਉਹ ਪ੍ਰੋਵਾਈਡ ਕਰਨਾ ਚਾਹੀਦਾ। It's not about banning books, ਜੋ ਐਨਡੀਪੀ ਦੀ ਸਰਕਾਰ ਕਹਿ ਰਹੀ ਆ, ਜੋ ਐਨਡੀਪੀ ਦੇ ਕੁਝ ਐਮਐਲਏਸ ਕਹਿ ਰਹੇ ਆ, it's not about banning books, it's providing age appropriate material and monitoring it. And whose responsibility is that? That is the government's responsibility ਕਿ ਤੁਸੀਂ ਉਹਦੀਆਂ ਪ੍ਰੋਪਰ ਗਾਈਡਲਾਈਨਸ ਸੈੱਟ ਹੈਗੀਆਂ, ਹੋਣੀਆਂ ਚਾਹੀਦੀਆਂ, ਜਿਹੜਾ ਕਿ ਅਸੀਂ ਇਦਾਂ ਦਾ ਜਿਹੜਾ ਮਟੀਰੀਅਲ ਆ ਅੰਡਰ ਏਜ ਜਿਹੜੇ ਬੱਚੇ ਆ ਉਹਨਾਂ ਦੇ ਹੱਥਾਂ ਦੇ ਵਿੱਚ ਨਾ ਆਵੇ।
ਅਹ ਇਹੀ ਦੋ ਇਸ਼ੂ ਹੈ ਜੀ, ਹੈਲਥ ਔਰ ਐਜੂਕੇਸ਼ਨ ਦਾ।
ਤੇ ਐਂਡ ਆਲਸੋ ਜਿਹੜਾ crime is another big issue. ਦੋ ਤਿੰਨ ਚਾਰ ਜਿਹੜੇ ਮੇਨ ਹੁੰਦੇ ਆ ਜੀ, ਅਫੋਰਡੇਬਿਲਿਟੀ is an issue. ਜਿਹੜੇ ਚਾਰ ਮੁੱਦੇ ਆ ਇਹ ਸੁਣਦੇ ਆ, ਪਰ ਜਿਹੜਾ ਟਾਪ ਤੁਹਾਨੂੰ ਏਜੰਡਾ ਦੇ ਵਿੱਚ ਡੋਰਾਂ ਤੇ ਮਿਲਦੇ ਆ ਨਾ ਜੀ, it's healthcare and education, and thirdly, uh, people talk about uh, law and order.
ਬੜੀ ਮਿਹਰਬਾਨੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।